ਉਹ ਆ ਗਈ ਪ੍ਰਿਯੰਕਾ ਚੋਪੜਾ।
ਓਏ ਨਾ, ਆਹ ਦੇਖੋ, ਹੁਣ ਸਾਰੀ ਗਧੜਾ ਹੀ ਚੜ੍ਹ ਗਿਆ, ਹੁਣ ਕਹਿੰਦਾ ਚੱਕੋ, ਚੱਕੋ।
ਗਧਿਆੜੇ ਤਾਂ ਚੜ੍ਹ ਗਿਆ, ਤੇ ਤੂੰ ਕਾਹਤੋਂ ਰੋਈ ਜਾਂਦੀ ਪ੍ਰੀਤ? ਰੋਂਦਾ ਹੀ ਸੀਗਾ। ਤੇ ਤੂੰ ਮੈਨੂੰ ਦੱਸ, ਮੋਮੋਸ ਕਿਹਦੇ ਨਾਲ ਖਾਈ ਜਾਂਦੀ ਸੀ ਖੜੀ ਉੱਥੇ ਤੂੰ?
ਮੈਂ ਤਾਂ ਖਾਧੇ ਹੀ ਨਹੀਂ ਮੋਮੋਸ।
ਖਾਧੇ ਕਿਉਂ ਨਹੀਂ? ਖਾਈ ਜਾਂਦੀ ਸੀ।
ਮਾਰਦਾ।
ਮੇਰੇ ਕੋਲ ਵੀਡੀਓ ਹੈਗੀ ਆ।
ਵਿਖਾ ਤੂੰ ਵੀਡੀਓ ਵਿਖਾ।
ਦਿਖਾਉਣਾ ਤੈਨੂੰ ਮੈਂ।
ਤੇ ਮੈਂ ਖਾਧੇ ਹੀ ਨਹੀਂ।
ਤੂੰ ਮੋਮੋਸ ਕਿਹਦੇ ਨਾਲ ਖਾਈ ਜਾਂਦੀ ਸੀ, ਮੈਨੂੰ ਐਂ ਦੱਸ।
ਐ ਮਾਰੀ ਜਾਂਦੇ ਹੋ।
ਐਵੇਂ ਕਿਉਂ ਮਾਰੀ ਜਾਂਦੇ ਆ?
ਪ੍ਰੂਫ ਦਿਖਾ।
ਪ੍ਰੂਫ ਪਹਿਲਾਂ ਦਿਖਾਵਾਂ, ਪਹਿਲਾਂ ਤੂੰ ਮੈਨੂੰ ਦੱਸ।
ਜਦੋਂ ਮੈਂ ਖਾਧੇ ਹੀ ਨਹੀਂ।
ਖਾਧੇ ਕਿਉਂ ਨਹੀਂ? ਮੇਰੇ ਕੋਲ ਪ੍ਰੂਫ ਹੈਗਾ।
ਲੈ ਵੇਖ ਲਾ, ਮੰਮੀ ਝੂਠ ਬੋਲਦਾ। ਪ੍ਰੂਫ ਦਿਖਾ ਦੇ, ਮੈਂ ਮੰਨ, ਮੈਂ ਤਾਂ ਮੋਮੋਸ ਹੀ ਨਹੀਂ ਖਾਧੇ ਕਿਸੇ ਨਾਲ।
ਖਾਧੇ ਕਿਉਂ ਨਹੀਂ?
ਤੇਰੇ ਬਿਨਾਂ ਮੈਂ
ਰੇੜੀ ਤੋਂ ਖੜੀ ਨੇ ਨਹੀਂ ਖਾਧੇ ਗੇ?
ਨਾ।
ਲੈ।
ਹੋ ਹੀ ਨਹੀਂ ਸਕਦਾ।
ਮੇਰੇ ਕੋਲ ਵੀਡੀਓ ਆ। ਐ ਕਿਵੇਂ ਦਿਖਾ?
ਨਾ ਮੈਂ ਰੇੜੀ ਤੇ ਖੜ ਕੇ ਮੋਮੋਸ ਖਾਵਾਂ ਤੇਰੇ।
ਮੈਂ ਸਾਰਿਆਂ ਦੇ ਸਾਹਮਣੇ ਦਿਖਾਊਂਗਾ, ਐ ਨਹੀਂ ਦਿਖਾਉਂਦਾਗਾ।
ਤੂੰ ਦਿਖਾ, ਪਹਿਲਾਂ ਵੀਡੀਓ ਦਿਖਾ ਮੈਨੂੰ।
ਐ ਕਿਵੇਂ ਪਹਿਲਾਂ ਦਿਖਾਵਾਂ?
ਤੇ ਜਦੋਂ ਮੈਂ ਖਾਧੇ ਹੀ ਨਹੀਂ, ਐਵੇਂ ਹੀ ਦਫਾ ਜਮਾਈ ਇਹਨਾਂ, ਹੱਦ ਹੋ ਗਈ।
ਜਦੋਂ ਤੂੰ ਖਾਧੇ ਆ, ਮੰਨਦੀ ਨਹੀਂ ਗੀ।
ਐਵੇਂ ਹੀ ਨਹੀਂ ਮੰਨਦੀ, ਜਦੋਂ ਮੈਂ ਨਹੀਂ ਖਾਧੇ ਤਾਂ ਹੈ ਕਿ ਨਹੀਂ?
ਮੰਮੀ ਵੇਖ ਲਾ, ਖੋਲ ਕੇ ਲਾ ਬਾਹਰ ਤੂੰ ਇਹਨੂੰ।
ਤੇ ਜਦੋਂ ਮੈਂ ਖਾਧੇ ਹੀ ਨਹੀਂ ਮੋਮੋਸ ਕਿਸੇ ਨਾਲ।
ਖਾਧੇ ਕਿਉਂ ਨਹੀਂ? ਮੈਂ ਵੇਖੇ ਆ।
ਤੂੰ ਵੇਖੇ ਆ। ਪੁੱਤੂ ਨਾ।
ਮੰਨਦੇ ਨਹੀਂ ਅੱਗੋਂ। ਆ ਮੰਮੀ ਨੇ ਸਿਰ ਜ਼ਿਆਦੇ ਚੜ੍ਹਾਈ ਹੋਈ ਆ।
ਦੇਖ ਲਓ ਮੰਮੀ, ਮੰਮੀ ਦੇਖ ਲਓ, ਤੁਸੀਂ ਮੈਨੂੰ ਭੇਜ ਦਿੱਤਾ, ਮੈਂ ਮੋਮੋਸ ਖਾਣ ਜਾਨੀ ਉੱਥੇ?
ਤੇ ਹੋਰ?
ਕੰਮ ਕਰਨ ਜਾਨੀ ਆ ਸਿਰਫ।
ਕੰਮ ਕਰਨ ਜਾਨੀ ਆ। ਤੇ ਲੋਕਾਂ ਦਾ ਖਾਣੇ, ਇਕੱਲੀ ਖਾ ਲੈ।
ਮੰਮੀ ਝੂਠ ਮਾਰਦੇ ਆ, ਮੈਂ
ਝੂਠ ਮਾਰਦੇ ਆ।
ਯਾਰ ਕੋਈ ਨਹੀਂ, ਖਾਧੇ ਗਏ ਫਿਰ।
ਤੈਂ ਕਿਵੇਂ ਖਾਧੇ ਕਿਸੇ ਨਾਲ? ਲੈ, ਅੱਗੋਂ ਕਹਿੰਦੀ ਖਾਧੇ ਗਏ, ਮੰਮੀ ਵੀ ਰਲ ਗਈ ਤੇਰੇ ਨਾਲ।
ਤੇ ਉਹਨੂੰ ਪਤਾ ਵੀ ਖਾਂਦੀ ਨਹੀਂ ਮੇਰੀ ਨੂੰਹ।
ਖਾਂਦੀ ਕਿਉਂ ਨਹੀਂ ਗੀ?
ਹਿੰਮਤ ਹੈਗੀ ਕਿਸੇ ਦੀ ਮੇਰੇ ਨਾਲ ਮੋਮੋਸ ਖਾਣ ਦੀ ਤੇਰੇ ਤੋਂ ਬਿਨਾਂ?
ਲੈ, ਐਵੇਂ ਖਾਈ ਜਾਂਦੀ, ਮੇਰੇ ਕੋਲ ਪ੍ਰੂਫ ਆ।
ਤੂੰ ਮੈਨੂੰ ਪ੍ਰੂਫ ਵਿਖਾ।
ਵਿਖਾ ਪ੍ਰੂਫ ਵੱਡੀ ਨੂੰ।
ਪ੍ਰੂਫ ਵਿਖਾ।
ਆਵਦੇ ਮੂੰਹੋਂ ਮੰਨ ਹਾਂ।
ਐਵੇਂ ਮੂੰਹੋਂ ਮੰਨਾਂ? ਜਦੋਂ ਮੈਂ ਖਾਧੇ ਨਹੀਂ, ਮੈਨੂੰ ਪ੍ਰੂਫ ਚਾਹੀਦਾ।
ਪ੍ਰੂਫ ਚਾਹੀਦਾ
ਪ੍ਰੂਫ ਵਿਖਾ ਦੇ। ਜਦੋਂ ਮੈਂ ਖਾਧੇ ਹੀ ਨਹੀਂ ਨਾ।
ਆਹ ਮੇਰੇ ਪੁੱਤ ਨੂੰ ਵੀ ਦਿਖਾ ਪ੍ਰੂਫ।
ਪ੍ਰੂਫ ਖਾਣ ਵਾਲਾ ਨਹੀਂ ਹੁੰਦਾ।
ਪੁੱਤ, ਤੇਰੀ ਮਾਂ ਕਿਸੇ ਨਾਲ ਮੋਮੋਸ ਖਾਂਦੀ ਫੜੀ ਗਈ।
ਹੈ ਕਿ ਨਹੀਂ? ਹੱਦ ਹੋਈ ਪਈ ਵਲੌਗ ਦੇ ਵਿੱਚ, ਲੈ ਦੱਸ ਕਿਵੇਂ ਬੋਲੀ ਜਾਂਦੇ ਆ। ਲੋਕਾਂ ਨੇ ਕਹਿਣਾ ਸੱਚੀ ਖਾਂਦੀ ਹੋਣੀ ਮੋਮੋਸ ਲੋਕ।
ਮੈਂ ਵਲੌਗ ਵਲੂਗ ਕੋਈ ਨਹੀਂ ਬਣਾਉਂਦਾ ਪਿਆ, ਨਾ ਕੁਛ ਨਾ, ਸਿੱਧੀ ਤੇਰੇ ਨਾਲ ਗੱਲ ਕਰਦਾ ਪਿਆ। ਤੂੰ ਸਿੱਧਾ ਦੱਸ। ਮੋਮੋਸ ਮੇਰੇ ਨਾਲ ਖਾਂਦੀ ਫੜੀ ਗਈ ਉੱਥੇ। ਇਹ ਖਾਈ ਜਾਂਦੀ ਸੀ ਤੇ ਮੈਂ ਜਾ ਕੇ ਕੋਲ ਖੜ ਗਿਆ। ਮੰਨ ਹੁਣ, ਕਹਿ ਵੀ ਹਾਂ ਖਾਧੇ।
ਜਦੋਂ ਮੈਂ ਖਾਧੇ ਹੀ ਨਹੀਂ।
ਹਜੇ ਵੀ ਨਹੀਂ ਮੰਨਦੀ, ਵੇਖ ਲੋ।
ਭੁੱਖ ਲੱਗੀ ਪਈ, ਰੋਟੀ ਬਣਾਉਣੀ।
ਮੇਰੇ ਨਾਲ ਨਹੀਂ ਖਾਧੇ?
ਨਾ।
ਮੈਂ ਵੀਡੀਓ ਦਿਖਾਉਣਾ ਮੰਮੀ ਤੈਨੂੰ ਟੀਵੀ ਤੇ ਲਾ ਕੇ।
ਤੇ ਉਹ ਕੱਲ ਖਾਧੇ ਸੀ, ਅੱਜ ਤਾਂ ਮੈਂ ਕੁਛ ਨਹੀਂ ਖਾਧਾ।
ਮੰਨ ਗਈ ਨਾ? ਹੁਣ ਮੰਨੀ ਕਿ ਨਹੀਂ ਮੰਨੀ?
ਤੇ ਕੱਲ ਵੀ ਤੇਰੇ ਨਾਲ।
ਹੁਣ ਕਿਉਂ ਮੰਨੀ? ਪਹਿਲਾਂ ਕਿਉਂ ਨਹੀਂ ਮੰਨੀ ਤੂੰ? ਹੈਂ? ਬੋਲਣ ਨਹੀਂ ਦਿੰਦਾ ਜੇ ਮਾਂ ਨੂੰ।
ਦੱਸ।
ਖਾਧੇ ਹੀ ਨਹੀਂ ਹਨਾ, ਵੀ ਝੂਠ ਬੋਲੀ ਜਾਂਦੇ ਹੋ। ਕੱਲ ਖਾਧੇ ਸੀ, ਉਹ ਵੀ ਤੇਰੇ ਨਾਲ ਹੀ।
ਹਾਂ, ਤੇ ਮੈਂ ਕਹਿੰਦਾ ਨਾ ਤੂੰ ਮੇਰੇ ਨਾਲ ਖਾਧੇ, ਤੂੰ ਮੰਨਦੀ ਨਹੀਂ।
ਚੱਲ ਚੰਗਾ, ਪਰੇ ਚੱਲ, ਮੈਂ ਆਪਦਾ ਕੰਮ ਕਰਾਂ।
ਤੇ ਨਾਲੇ ਦੱਸ ਦੇ, 30 ਲੱਖ ਰੁਪਇਆ 6 ਮਹੀਨਿਆਂ ਚ ਲਾਹੁਣਾ ਕਿ ਨਹੀਂ ਲਾਹੁਣਾ?
ਜੇ ਕੋਈ ਨਾਲ ਸਪੋਰਟ ਕਰੂਗਾ ਤਾਂ ਫੇਰ ਹੀ ਲੱਥੂਗਾ, ਐਵੇਂ ਕਿਵੇਂ ਲਹਿ ਜੂ? ਕੋਈ ਸ਼ੇਅਰ
ਮੋਮੋਸ ਖਾਣ ਨਾਲ ਤਾਂ ਨਹੀਂ ਲਹਿੰਦੇ ਗੇ।
ਕੋਈ ਸ਼ੇਅਰ ਲਾਈਕ ਕਮੈਂਟ ਤਾਂ ਕਰਦਾ ਨਹੀਂ।
ਨਹੀਂ, ਮੋਮੋਸ ਖਾਣ ਨਾਲ ਲਹਿ ਜਾਣਗੇ?
ਮੋਮੋਸ ਕਿਹੜੇ ਰੋਜ਼ ਖਾਨੀ ਆ? ਤੁਸੀਂ ਖਵਾਉਣੇ ਆ ਤਾਂ ਖਾਨੀ, ਨਾ ਖਵਾਇਆ ਕਰੋ।
ਬਾਈ, 30 ਲੱਖ ਰੁਪਇਆ ਕਰਜ਼ਾ ਲਾਹੁਣਾ 6 ਮਹੀਨਿਆਂ ਦੇ ਵਿੱਚ। ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਅਸੀਂ ਪੈਸੇ ਨਹੀਂ ਮੰਗਦੇ, ਬਸ ਹੈਲਪ ਮੰਗਦੇ ਤੁਹਾਡੇ ਵਿਊ ਦੀ। ਜਿੰਨੇ ਜ਼ਿਆਦਾ ਵਿਊ ਆਉਣਗੇ, ਓਨੇ ਸਾਡੀ ਸਪੋਰਟ ਹੋਊਗੀ। ਅਸੀਂ ਸੋਸ਼ਲ ਮੀਡੀਆ ਤੋਂ ਹੀ ਕਮਾ ਕੇ ਅਸੀਂ ਲਾਹੁਣਾ ਚਾਹੁੰਦੇ ਹਾਂ ਤੇ ਕਿਸੇ ਤੋਂ ਮੰਗਦੇ ਨਹੀਂ ਗੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।